ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆ ਰਹੇ ਹਾਂ ਉਨਾਹਠ ਗਿਆਰਾਂ, ਜਿਹਨੂੰ ਲੋਕ ਮੂਸੇ ਵਾਲੇ ਦੇ ਨਾਂ ਤੇ ਵੀ ਜਾਣਦੇ ਆ। ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਛਿਆਨਵੇਂ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ। ਟਾਇਰ ਦੀ ਗੱਲ ਕਰੀਏ, ਟਰੈਕਟਰ ਦੇ ਟਾਇਰ ਹੈਗੇ ਆ ਨੱਬੇ ਪੈਸੇ ਟਾਇਰ ਹੈਗੇ ਆ, ਚਾਰੇ ਟਾਇਰ ਹੀ ਨੱਬੇ ਪੈਸੇ ਆ ਮੂਹਰਲੇ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਬਾਕੀ ਟਰੈਕਟਰ ਦੀ ਇੰਜਨ ਗੇਅਰ ਦੀ ਚਲਾਈ ਬਹੁਤ ਚੰਗੀ ਹੈ। ਜ਼ਿਆਦਾਤਰ ਐਚ ਐਮ ਟੀ ਟਰੈਕਟਰ ਪਿਛਲੇ ਹਿੱਸੇ 'ਚੋਂ ਆਵਾਜ਼ ਕਰਦੇ ਹੁੰਦੇ ਆ, ਪਰ ਇਹ ਟਰੈਕਟਰ ਪਿਛਲੇ ਹਿੱਸੇ ਵਿੱਚੋਂ ਬਹੁਤ ਘੱਟ, ਨਾ ਮਾਤਰ ਆਵਾਜ਼ ਹੈ ਇਹਦੀ। ਮਗਰਾੜ ਮਗਰੂੜ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ ਟਰੈਕਟਰ ਹੈ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ ਜਾਂ ਜੋ ਵੀ ਟਰੈਕਟਰ ਤਿਆਰ ਕਰਕੇ ਵਿਦੇਸ਼ਾਂ ਵਿੱਚ ਭੇਜਦੇ ਹਨ, ਉਹਨਾਂ ਖਾਤਰ ਵੀ ਇਹ ਟਰੈਕਟਰ ਠੀਕ ਹੈ, ਕਿਉਂਕਿ ਇਸ ਦਾ ਮਕੈਨੀਕਲ ਕੰਮ ਕੁਝ ਵੀ ਨਹੀਂ ਹੋਣ ਵਾਲਾ, ਬ੍ਰੇਕ ਬਰੂਕ ਸਭ ਕੁਝ ਓਕੇ ਹੈ। ਬਾਕੀ ਜੇ ਕਿਸੇ ਨੇ ਪੰਜਾਬ 'ਚ ਕੋਈ ਕੰਮ ਲੈਣਾ, ਵੱਡਾ ਟਰੈਕਟਰ ਹੈ, ਘੱਟ ਮੁੱਲ ਦਾ ਟਰੈਕਟਰ ਹੈ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹਨ। ਟਰੈਕਟਰ ਦੀ ਡਿਮਾਂਡ ਹੈਗੀ ਆ ਸਵਾ ਦੋ ਲੱਖ ਰੁਪਈਆ। ਧੰਨਵਾਦ ਦੋਸਤੋ।